ਬਾਈ ਜੀ, ਬਾਈ ਜੀ, ਮਾੜਾ
ਪਰਲੀ ਸਾਈਡ ਹੋ ਜਾਓ ਤੁਸੀਂ।
ਬਾਈ ਜੀ, ਬਾਈ ਜੀ।
ਆ ਯਾਰ, ਆ ਖੋਲੇ ਬੇਟਾ।
ਮੁਲਾਕਾਤ ਕਰਨ ਆਏ ਸੀ।
ਮੁਲਾਕਾਤ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਨਿਯਮਾਂ ਦੇ ਮੁਤਾਬਕ ਮੁਲਾਕਾਤ ਅਸੀਂ ਕਰ ਨਹੀਂ ਸਕਦੇ। ਨਹੀਂ ਜੀ ਨਹੀਂ, ਬਿਲਕੁਲ ਨਹੀਂ ਕਰ ਸਕਦੇ ਕਿਸੇ ਨਾਲ ਵੀ। ਰੂਲਸ ਬੜੇ ਇਹਦੇ ਤੇ ਕਲੀਅਰ ਨੇ ਜੀ। 10 ਮੈਂਬਰ, ਪਰਿਵਾਰਕ ਮੈਂਬਰ ਤੇ ਵਕੀਲ ਜਿਹੜੇ ਨੇ ਉਹਨਾਂ ਦੇ ਕੋਰਟ ਕੇਸ ਲੜਦੇ ਨੇ, ਉਹੀ ਮੁਲਾਕਾਤ ਕਰ ਸਕਦੇ।
ਮੈਂ ਤੇ ਸਮਝਦਾ ਵਾਂ ਕਿ ਅੰਗਰੇਜ਼ ਦੇ ਵੇਲੇ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ, ਮੁਗਲਾਂ ਦੇ ਵੇਲੇ ਵੀ ਹੁੰਦੀਆਂ ਰਹੀਆਂ। ਇਹ ਤਾਂ ਦੇਸ਼ ਆਜ਼ਾਦ ਆ ਤੇ ਆਪਣੀ ਸਰਕਾਰ ਆ ਪੰਜਾਬ ਦੇ ਲੋਕਾਂ ਦੀ।
ਨਹੀਂ, ਮੁਲਾਕਾਤ ਤਾਂ ਹੁਣ ਵੀ ਹੋ ਰਹੀ ਹੈ ਜੀ, ਦੇਖੋ ਤੁਹਾਡੇ ਸਾਹਮਣੇ ਮੁਲਾਕਾਤਾਂ ਪਰਿਵਾਰ ਕਰਕੇ ਨਿਕਲ ਰਹੇ ਨੇ ਜੀ।
ਪਰ ਉਸ ਬੰਦੇ ਦਾ ਕੀ ਹੈ, ਐਡਾ ਵੱਡਾ ਗੁਨਾਹ ਵਾ ਜਿਹੜਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ ਔਰ ਮਿਨਿਸਟਰ ਵੀ ਰਿਹਾ ਵਾ, ਤੇ ਮੈਂ ਤਾਂ ਸਮਝਣਾ ਜਿਹੜੇ ਫਾਂਸੀ ਤੇ ਚੜ੍ਹੇ ਹੁੰਦੇ ਆ, ਉਹਨਾਂ ਦੀਆਂ ਵੀ ਮੁਲਾਕਾਤਾਂ ਹੁੰਦੀਆਂ ਨੇ।
ਮੈਂ ਇੱਕ ਤਾਂ ਤੁਹਾਨੂੰ ਇਹੀ ਕਹਿ ਰਿਹਾ ਕਿ ਮੁਲਾਕਾਤ ਤਾਂ ਹੋ ਰਹੀ ਹੈ, ਮੁਲਾਕਾਤ ਕਿਉਂ ਨਹੀਂ ਆਪਾਂ ਕਰਵਾ ਰਹੇ? ਜਿਹੜੀ ਰੂਲਸ ਦੇ ਵਿੱਚ ਪਰਮਿਟ ਹੈ ਮੁਲਾਕਾਤ, ਉਹ ਵੀ ਆਪਾਂ ਕਰਵਾ ਰਹੇ, ਆਪਾਂ ਡਿਨਾਈ ਨਹੀਂ ਕੀਤਾ।
ਮੈਂ ਕਹਿੰਦਾ ਕਾਨੂੰਨ ਜਿਹੜਾ ਵਾ, ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ।
ਇੱਕੋ ਹੀ ਹੈ ਜੀ।
ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਕੋਈ ਬੰਦਾ ਵੀ ਜੇਲ੍ਹ ਚ ਆਉਂਦਾ ਵਾ ਤੇ ਉਹਨੂੰ ਘੱਟੋ ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ, ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ, ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ।
ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਹੈ ਜੀ? ਜਿਹੜੇ ਪਰਿਵਾਰਕ
ਪਰ ਹੁਣ ਸਾਨੂੰ ਰੋਕਿਆ ਹੋਇਆ। ਅਸੀਂ ਸੁਪਰਡੈਂਟ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨੇ ਆ ਕਿ ਸਾਡੀ ਮੁਲਾਕਾਤ ਕਰਾ ਦਿਓ, ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾ ਕੇ ਚਲੇ ਜਾਣਾ ਵਾ।
ਮੁਲਾਕਾਤ ਦਾ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ, ਉਹ ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਨੇ ਜੀ।
ਸਰ, ਅਸੀਂ ਵੀ ਮੈਂਬਰ ਹੀ ਆ।
ਨਹੀਂ ਜੀ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ, ਜਿਹੜੇ 10 ਮੈਂਬਰ ਪਰਿਵਾਰਕ
ਅਕਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਨਾ।
ਦੇਖੋ ਜੀ, ਉਹ ਇੱਕ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਇੱਕ ਆਈਡੀਓਲੋਜੀ ਹੈ, ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ।
ਸਭ ਤੋਂ ਵੱਡਾ ਪਰਿਵਾਰ।
ਉਹ ਹੋ ਸਕਦਾ ਜੀ ਤੁਸੀਂ ਸਹੀ ਹੋ।
ਚਲੋ ਤੁਸੀਂ ਮਜਬੂਰ ਹੋ, ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ।
ਸਰ, ਇਹ ਕੋਰਟ
ਕਈ ਜਾਂਦੇ, ਤੁਸੀਂ ਨਹੀਂ ਕਰਾਉਂਦੇ, ਅਸੀਂ ਤੇ ਜਾਂਦੇ ਆਪਣੀ ਜੇਲ੍ਹ 'ਚ।
ਨਹੀਂ, ਕਿਹੜੀ ਜੇਲ੍ਹ 'ਚ ਜੀ?
ਕਈ, ਕੀ ਦੱਸਾਂ, ਕਈ ਜਾਂਦੇ, ਸਾਡੇ ਸਾਥੀ ਨੇ ਕਈ ਜਾਂਦੇ।
ਸੱਜਣ ਮਿੱਤਰ ਸਾਰਿਆਂ ਦੇ ਹੁੰਦੇ ਹੀ ਨੇ।
ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਕਰਦਾ, ਐਸਾ ਕੋਈ ਰੂਲ ਨਹੀਂਗਾ। ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਜਿਹੜੀ ਗੱਲ ਹੈ
ਚਲੋ ਅਸੀਂ ਰੂਲ ਬਦਲ ਦਿਆਂਗੇ ਜੀ, ਜਦੋਂ ਸਾਡੀ ਸਰਕਾਰ ਆਏਗੀ ਰੂਲ ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ, ਕਿਸੇ ਨੂੰ ਰੋਕਿਆ ਨਹੀਂ ਜਾਊਗਾ।
ਫਿਰ ਆਪਾਂ ਕਰਵਾ ਦਿਆਂਗੇ ਜੀ।
ਚਲੋ ਏਦਾਂ ਕਰੋ, ਮੇਰੀ ਬੇਨਤੀ ਹੈ ਜੀ, ਕੱਲੇ ਲੰਗਾਹ ਸਾਹਿਬ ਦੀ, ਸਾਰਿਆਂ ਦੇ ਕਰਾ ਦਿਓ, ਸਾਰਿਆਂ ਦਾ।
ਕੱਲਿਆਂ ਦੀ ਕਰਾ ਦਿਓ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਫੇਰ ਵੀ ਕਿਹਾ ਜੀ, ਮੁਲਾਕਾਤ ਨਹੀਂ ਹੋਣੀ ਜੀ, ਪੋਸੀਬਲ ਨਹੀਂ, ਰੂਲਸ ਪਰਮਿਟ ਨਹੀਂ ਕਰਦੇ। ਜਦੋਂ ਰੂਲਸ ਆ ਗਏ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਵਾਂਗਾ।
ਪਰ ਲੰਗਾਹ ਸਾਹਿਬ ਨੇ ਕਿਹਾ ਜੀ, ਇੱਕ ਮਿੰਟ ਗੱਲ ਸੁਣੋ ਜੀ, ਇੱਕ ਮਿੰਟ।
ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਲਓ।
ਜੇਲ੍ਹ ਚ ਆਉਣਗੇ, ਫਿਰ ਸੱਕ ਜਿਹਦੀ ਮਰਜ਼ੀ ਮੁਲਾਕਾਤ ਕਰਾ ਦੇ।
ਕੋਈ ਵੀ ਆਵੇ, ਮੈਂ ਜਿਹੜੀ ਤੁਹਾਡੀ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਸਾਡੀ ਸਰਕਾਰ ਨਹੀਂ ਦੇਖੇਗੀ।
ਦੇਖੋ ਜੀ, ਜਦੋਂ ਵੀ ਕਿਸੇ ਬੰਦੇ ਨੇ ਜਿੱਥੇ ਆਉਣਾ ਹੈ, ਜਦੋਂ ਪ੍ਰਮਾਤਮਾ ਨੇ ਲਿਖਿਆ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਰੂਲਸ ਦੇ ਉੱਤੇ
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨੇ ਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲ੍ਹੀ ਕਰ ਦੇਣੀ ਚਾਹੀਦੀ ਹੈ ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ, ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ, ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਹੈ ਤੇ ਉਹ ਅਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ।